ਜਿਹੜੇ ਦਿਨ ਜਿਹੜੇ ਦਿਨ ਨੂੰ ਇੰਨੇ ਦਿਨਾਂ ਦੇ ਉਡੀਕਦੇ ਸੀ, ਉਹ ਦਿਨ ਆ ਚੁੱਕਿਆ। ਫਿਰ ਵੀ ਅਸੀਂ ਤੈਅ ਸਮੇਂ ਤੋਂ ਡੇਢ ਘੰਟਾ ਲੇਟ ਹੈ। ਸੱਤ ਵਜੇ ਕਰਦੇ ਕਰਦੇ ਸਾਢੇ ਅੱਠ ਕਰ ਲਏ।
ਆਮਨਾ ਉੱਠੇ ਹੀ ਸੱਤ ਵਜੇ ਹੈ ਰਜਾਈ।
ਹਾਂ, ਮਿਸਤਰੀ ਆ ਚੁੱਕੇ ਘਰ ਦੇ ਵਿੱਚ, ਇਹ ਆਪਣਾ ਲੱਗੇ ਰਹਿਣਗੇ। ਬਾਪੂ ਦੀ ਲਾਤੀ ਡਿਊਟੀ ਨਿੰਮੇ ਦੀ, ਉਹ ਆਉਣਗੇ ਇੱਥੇ ਇਹਨਾਂ ਕੋਲ।
ਅੱਛਾ, ਮੈਂ ਕਿਹਾ ਗੱਡੀ ਕਾਹਤੋਂ ਨਹੀਂ ਤੋਰਦਾ?
ਤਾਂ ਲੈਂਦੀ ਤੋਰ ਲੈਂਦੀ, ਉਹ ਲੰਘ ਇੱਧਰ ਬਾਪੂ ਨੂੰ। ਬਾਪੂ ਤੇ ਨਿੰਮੇ ਦੀ ਲਾਤੀ ਡਿਊਟੀ।
ਸਾਢੇ ਅੱਠ ਹੀ ਕਰਦੇ।
ਨੌ ਹੀ ਕਰਦਾ ਉਹ ਦਿਖਾ ਗਿਆ।
ਸਰਬਜੀਤ ਨੂੰ ਕਰ ਲਓ ਫੋਨ ਕਿ ਅਸੀਂ ਹੌਲੀ ਹੌਲੀ ਚੱਲਦੇ ਹਾਂ, ਆ ਜਾ।
ਆਪੇ ਆਈ ਜਾਣਾ, ਰਹਿਣ ਦੇ, ਛੱਡੋ ਉਹਨਾਂ ਨੂੰ। ਉਹਨਾਂ ਕਰਕੇ ਤੁਸੀਂ ਤਾਂ ਘੰਟਾ ਡੇਢ ਘੰਟਾ ਲੇਟ ਆ ਉਹਦੇ ਕਰਕੇ ਹੀ ਤੁਸੀਂ।
ਹਾਂ, ਘੰਟਾ ਲੇਟ ਹੋ ਗਏ।
ਹਾਂ, ਖੋਲੀ। ਬੱਲਾ ਬੱਲਾ ਬੱਲਾ, ਮੈਂ ਕਿਹਾ ਗੱਡੀ ਬਹੁਤ ਗੰਦੀ ਹੋਈ ਹੋਈ।
ਵਜੇ ਜਾ ਕੇ ਥੋੜੋ ਤਿਆਰ ਹੋਣਾ।
ਲਓ ਜੀ, ਚੱਲ ਪਏ ਜੀ ਸਾਡੀ ਭਾਣਜੀ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ ਤੇ ਨਿਕਲ ਗਏ ਘਰ ਤੋਂ।
ਸਾਨੂੰ ਗੋਡੇ ਗੋਡੇ ਚਾ।
ਹੁਣ ਦੂਰ ਹੈ, ਢਾਈ ਘੰਟੇ ਤਿੰਨ ਘੰਟੇ ਲੱਗ ਜਾਣੇ ਇੱਥੇ ਤੇ। ਸਾਢੇ ਅੱਠ, ਪੂਰੇ ਸਾਢੇ ਅੱਠ ਚੱਲ ਪਏ। ਦੇਖਦੇ ਹੁਣ ਕਿੰਨਾ ਟਾਈਮ ਲੱਗਦਾ ਸਰੇ ਪਹੁੰਚਣ ਨੂੰ। ਗੱਡੀ 'ਚ ਹਵਾ ਭਰਾਉਣ ਲੱਗੇ ਆ। ਲੋ ਦੱਸ ਰਿਹਾ ਤਾ ਪਿੱਛੇ ਚ ਪੈ ਦੀ ਉੱਨੀ ਭਰੇ ਦੋ ਸੌ ਉੱਨੀ ਹੋਇਆ,
ਨਾ ਬਸ
ਵਧੂਗੀ।
ਆਹ ਬਸ ਟਾਇਰ ਇੱਧਰ ਉੱਧਰ ਹੋਏ ਨਾ ਆਪਣੇ, ਬਸ ਹੀ ਬਸ ਵੀਰੇ ਬਸ ਪੂਰੇ ਕੱਢਿਓ ਮੜੀ ਜੀ,
ਅੱਛਾ ਅੱਛਾ, ਤਾਂ ਹਵਾ ਕਿਹੜੇ 'ਚ ਭਰਨੀ? ਦਸ ਦਾ ਕਿਹੜੇ 'ਚ ਟਾਇਰ ਇੱਧਰ ਇੱਧਰ ਉੱਧਰ ਕਰਤੇ ਤੇ ਨਾ ਅਸੀਂ।
ਪੂਰੇ ਜ਼ਿਆਦਾ ਮਾੜਾ ਮੋਟਾ ਚੱਲੇ ਤੇ ਸੈੱਟ ਹੋ ਜਾਣਾ। ਜ਼ਿਆਦਾ ਦੱਸਦੀ ਹੈ। ਹਾਂ ਬਾਅਦ
ਨਹੀਂ ਨਹੀਂ, ਠੀਕ ਆ। ਲਓ ਜੀ, ਸਰਹੰਦ ਪੁੱਜ ਗਏ। ਪਿੱਛੇ ਆ ਰਹੇ ਆਪਣੇ, ਉਹਨੀ ਫੋਲੋ ਕਰਦੇ ਆ ਗਏ ਪਿੱਛੇ। ਲੈ ਰਲਾ ਲੈ ਨਾਲ। ਚੱਲ ਚੱਲੀ ਚੱਲ ਤੂੰ।
ਉਹ ਪੰਪ ਪਰ ਰੁਕਣਾ ਚਾਹੀਦਾ ਬਾਥਰੂਮ ਦਾ।
ਹੈਂ, ਆ ਰਹੇ ਪਿੱਛੇ ਪਿੱਛੇ। ਲੈ ਜੀ, ਭਾਦਸੋਂ ਪਹੁੰਚ ਜਾਣਾ ਹੁਣ ਅਸੀਂ। ਭਾਦਸੋਂ ਤੋਂ ਨਾਭੇ, ਨਾਭੇ ਤੇ ਸੰਗਰੂਰ, ਸੰਗਰੂਰ ਕੋਲ ਆ ਪੈਲਸ।
ਹਰਿਆ ਭਰਿਆ ਵਾ।
ਹਾਂ,
ਦਰਖਤ ਦਰਖਤ ਸੜਕ ਤੇ।
ਦਰਖਤ ਸੜਕ ਬੜੇ ਸੋਹਣੇ ਦਰਖਤ ਲੱਗੇ ਸਰ ਸੜਕ ਪਰ, ਦਰਖਤ ਦੇਖ ਰਿਹਾ। ਲਓ ਜੀ, ਭਾਦਸੋਂ ਪੁੱਜ ਗਏ ਆ। ਤੇ ਭਾਦਸੋਂ ਹੀ ਖੜੋ ਜਿਹੜਾ ਉਹ ਗੋਲ ਗੱਪੇ ਵਾਲਾ
ਹਾਂਜੀ,
ਹੈ, ਜਿੱਥੇ ਢੱਡਰੇ ਵਾਲੇ ਬਾਬੇ ਨੇ ਪੀਤੇ ਤੇ ਗੋਲ ਗੱਪੇ।
ਸਾਨੂੰ ਬਾਹਰ ਸੰਗੀਤ ਤੇ
ਹਾਂ, ਜਿਹੜੀ ਵੀਡੀਓ ਬਣਾਈ ਸੀ, ਬੜੇ ਗੋਲ ਗੱਪੇ ਸਵਾਦ ਬਣਾਉਂਦਾ ਕਹਿੰਦੇ ਇੱਥੇ।
ਸ਼ਾਮ ਨੂੰ ਹੋਊਗਾ, ਹੁਣ ਨਹੀਂ ਹੋਣਾ।
ਅਰੇ ਖੜਿਆ ਨਹੀਂ ਹੋਣਾ ਹੈਗਾ।
ਅਜੇ ਸੱਜ ਰਹੇ ਨਾ,
ਦਸ ਵਜੇ
ਸ਼ਾਮ ਨੂੰ ਹੋਊਗਾ।
ਕਈ ਤਰ੍ਹਾਂ ਦਾ ਪਾਣੀ ਪਿਲਾਉਂਦੇ ਉਹਦੇ ਗੋਲ ਗੱਪਿਆਂ 'ਚ ਇਹ।
ਅੱਛਾ ਜੀ, ਕਿਆ ਗੋਬਿੰਦ ਰੋਡ ਨਾਭਾ ਇੱਧਰ ਨੂੰ, ਇੱਧਰ ਨੂੰ,
ਹਾਂ, ਇੱਧਰ ਪਟਿਆਲਾ ਲਿਖਿਆ ਹੋਇਆ। ਹਾਂ, ਇੱਧਰ ਨੂੰ ਪਟਿਆਲਾ, ਇੱਧਰ ਨੂੰ ਜਾਣਾ ਆਪਾਂ ਨੇ। ਹੈ ਸਾਈਡ ਨੂੰ, ਇੱਧਰ ਇੱਧਰ ਨੂੰ ਜਾਣਾ ਮੈਂ।
ਇੱਧਰ ਪਟਿਆਲਾ।
ਹਾਂ, ਪਤਾ ਨੀ ਨਾਭੇ ਖੜਦਾ ਯਾਰ ਗੋਲ ਗੱਪੇ ਵਾਲਾ ਉਹ।
ਪਤਾ ਨਹੀਂ ਬਈ
ਇੱਥੇ ਖੜਦਾ ਭਾਦਸੋਂ ਮੇਰੇ ਖਿਆਲ 'ਚ।
ਹੋਰ ਨੂੰ ਮੁੜਨਾ
ਕਿਤੇ।
ਇਹ ਤਾਂ ਸਿੱਧਾ ਸਿੱਧਾ ਉੱਧਰ ਉੱਧਰ
ਸਿੱਧਾ ਤਾਂ ਬਾਜ਼ਾਰ ਹੈ।
ਹੌਰਨ ਮਾਰੀ, ਹੌਰਨ।
ਹੋਰ ਹੀ
ਹਾਂ, ਇੱਧਰ ਨੂੰ ਅੱਜ ਇੱਧਰ ਗੱਡੀ ਆਈ ਹੈ। ਉਹ ਇੱਧਰ ਨੂੰ
ਇੱਧਰ ਗੱਡੀ ਇੱਧਰ ਆਈ ਹੈ, ਇੱਧਰ ਗਲੀਆਂ ਏ।
ਮੈਂ ਉੱਧਰ ਨੂੰ ਦਿਖਾਉਂਦਾ।
ਮੈਂ ਉੱਧਰ ਨੂੰ ਦਿਖਾਉਂਦਾ।
ਨੈਟ ਹਾਂ, ਮੈਪ ਵਿੱਚ ਨੂੰ ਸ਼ਾਰਟਕਟ ਦਿਖਾਉਂਦਾ ਹੋਣਾ।
ਨਹੀਂ, ਆਹੀ ਜਾਂਦੀ ਮੇਨ। ਆਪਾਂ ਇੱਥੇ ਖੇਲਣ ਆਉਂਦੇ ਹੁੰਦੇ ਸੀ, ਗਰਾਊਂਡ ਇੱਧਰ ਆਹ ਭਾਰਤੋਂ ਦਾ, ਇੱਥੇ ਬਹੁਤ ਕ੍ਰਿਕਟ ਖੇਲਣ ਆਏ ਸੀ।
ਇੱਥੇ ਐਡੀ ਦੂਰ?
ਹਾਂ, ਆਹ ਸਾਡਾ ਗਰਾਊਂਡ ਅੰਦਰ ਇੱਥੇ ਅੱਧਾ ਉੱਚੇ
ਉਹ ਸਾਹਮਣੇ ਲਿਖਿਆ ਬਾਹੂ
ਉਹ ਸਾਹਮਣੇ ਨੇ।
ਉੱਧਰ ਨੂੰ ਨਹੀਂ ਜਾਣਾ ਹੈਗਾ, ਇੱਧਰ ਨੂੰ ਜਾਣਾ।
ਸੱਜੇ।
ਹੈਂ,
ਇੱਧਰ ਨੂੰ ਖੱਬੇ,
ਖੱਬੇ ਜਾਣਾ।
ਖੱਬੇ ਨੂੰ, ਸੱਜੇ ਨੂੰ।
ਇੱਧਰ ਨੂੰ
ਹਾਂ,
ਖੱਬੇ ਦਿਖਾ ਰਿਹਾ।
ਤਾਂ ਲਿਆ ਸ਼ਾਰਟ ਵਿੱਚ।
ਲਓ ਜੀ, ਨਾਭੇ ਪੁੱਜ ਗਏ ਅਸੀਂ। ਭੁੱਖ ਲੱਗੀ ਹੋਈ ਆ ਬਹੁਤ ਜ਼ਿਆਦਾ। ਮੈਂ ਕੁਝ ਖਾ ਪੀ ਲੈਂਦੇ, ਕਹਿੰਦੇ ਸਰੇ ਜਾ ਕੇ ਹੀ ਖਾਣਾ। ਚਲੋ ਭਾਈ, ਤੁਹਾਡੀ ਮਰਜ਼ੀ ਆ, ਸਰੇ ਜਾ ਕੇ ਹੀ ਖਾਣਾ।
ਨਹੀਂ ਨਹੀਂ, ਵਰਤ ਰੱਖ ਲਓ ਅੱਧੇ ਦਿਨ ਦਾ।
ਇਹ ਗੇਟ ਆ ਗਿਆ ਇੱਥੇ ਦਾ, ਮਹਾਰਾਜਾ ਜੱਸਾ ਸਿੰਘ ਰਾਮਗੜੀਆ ਯਾਦਗਾਰੀ ਗੇਟ।
ਜੱਸਾ ਰਾਮਗੜ੍ਹ। ਫੈਕਟਰੀ ਵੀ ਤੇਰੀ।
ਇੱਥੇ ਉਹ ਬਣਦੀ, ਇੱਥੇ ਕਬਾਇਨਾਂ ਬਹੁਤ ਬਣਦੀਆਂ।
ਇੱਥੇ ਹਾਂ
ਹੂੰ। ਉਹਨਾਂ ਦੇ ਖੱਬੇ ਹੱਥ ਹੈ ਨਾ।
ਆ ਦੇਖ ਲਾਇਆ ਵਾ ਸਾਰਾ ਕੁਛ ਦਾ ਪੋਸਟਰ ਵਾ ਇਹ।
ਹੈਂ, ਆ ਜਿਹੜੀ ਸਾਹਮਣੇ ਸਿੱਧੀ ਸ਼ਹਿਰ ਚਲੀ ਜਾਂਦੀ ਆ, ਬਾਈ ਬਾਈਪਾਸ ਆ ਬਾਹਰੇ ਬਾਹਰ ਆਹ।
ਨਾ
Continue on Nabha Road for five kilometers.
ਨਾਭੇ ਤਾਂ ਕਿੰਨੀ ਕੁ ਦੂਰ ਹੈ ਹੁਣ ਗਾਹਾਂ?
ਪੰਜਾਹ ਕਿਲੋਮੀਟਰ ਰਹਿ ਗਿਆ।
ਕਿੰਨਾ?
ਉਹ ਥੋੜੀ ਹੁਣ ਤਾਂ
ਪੰਜਾਹ ਕਿਲੋਮੀਟਰ।
ਪੰਜਾਹ ਕਿਲੋ ਘੰਟਾ ਲੱਗੂ।
ਘੰਟਾ ਲੱਗੇ ਜਾਣਾ। ਪੁੱਜ ਗਏ ਜੀ ਭਾਈ,
ਬਸ
ਹਨੇਰਾ ਜੀ ਹੋ ਗਿਆ।
ਆਹੀ ਹੈ
ਆਹੀ ਆ।
ਕਮਰੇ ਇੱਧਰ ਹੋਣੇ।
ਹੈਂ,
ਇੱਧਰ।
ਲੈ ਬਈ ਲੈ, ਤੋ ਕਮਰਾ ਜਿੰਦਾ ਲੱਗ ਗਏ ਹੋਣੇ ਆ।
ਪਤਾ ਨਹੀਂ, ਦੇਖਦੇ ਅਸੀਂ ਤਾਂ ਹੋਊਂਗੇ ਹੀ ਤਿਆਰ, ਤੁਸੀਂ ਇੱਥੇ ਖੜ ਕੇ ਹੋ ਜਿਓ ਫਿਰ ਲੰਘ ਜਿਓ।
ਹਾਂ ਹਾਂ ਹਾਂ, ਤੂੰ ਵੀ ਲੋਰ ਚ ਆ?
ਮੈਂ ਤਾਂ ਪੈਂਟ ਪਾਉਣੀ ਗੱਡੀ 'ਚ ਪਾ ਲੈਣੀ ਤੇ ਇੱਕ ਮਿੰਟ ਦਾ ਕੰਮ।
ਹਾਂ, ਬੜਾ ਆਕੜਾ,
ਆਲਾ ਲੈ ਲਿਆ ਹੈਗਾ ਕੋਈ।
ਬੜਾ ਆਕੜਿਆ ਪਿਆ। ਕਿੱਥੇ ਮੈਂ ਕਮਰਾ?
ਆਹੀ ਆਹੀ ਆ ਨਾਲੇ।
ਪੈਂਟ ਭੁੱਲਿਆ ਕਰਾਂ
ਮੈਂ ਤੈਨੂੰ ਕਿਹਾ ਤਾਂ ਵੀ ਪੈਂਟ ਭੁੱਲਿਆ ਏ, ਬੀਬੀਆਂ ਸੂਟ ਭੁੱਲਿਆ, ਆਪਣਾ ਨਹੀਂ ਭੁੱਲ ਸਕਦੀਆਂ, ਦੂਏ ਦਾ ਭੁੱਲ ਜੂਗੀ, ਉਹ ਕੰਮ ਹੋ ਗਿਆ।
ਜਦੋਂ ਐਂ ਕਰ, ਜਾ ਕੇ ਨਾ ਇੱਥੇ ਕੋਈ ਅੱਗੇ ਸ਼ੋਰੂਮ ਹੋਣ ਜਾਂ ਦੋ ਨਵੀਂ ਦਵਾ ਲੈ ਪੈਂਟ ਨੂੰ।
ਫੇ ਉਹ ਪਾ ਲਵੇ, ਕਾਲੀਓ ਆ।
ਉਹ ਐਂ ਕਰ, ਜਾ ਕੇ ਨਵੀਂ ਦਵਾ ਲੈ ਇਹਨੂੰ।
ਨਹੀਂ, ਠੀਕ ਆ।
ਬੱਲੇ ਵੀ ਬੱਲੇ, ਬੱਲੇ ਵੀ ਬੱਲੇ, ਬਹੁਤ ਸੋਹਣਾ ਪੈਲਸ ਆ ਭਾਈ, ਬਹੁਤ ਜ਼ਿਆਦਾ ਹੀ ਸੋਹਣਾ ਹੈ। ਧੰਨ ਧੰਨ ਕਰਾ ਛੱਡੀ ਪੈਲਸ ਵਾਲੀ ਤਾਂ। ਲੈ ਜੀ, ਸਰਬਜੀਤ ਦੀ ਧਮਾਕੇਦਾਰ ਐਂਟਰੀ। ਇੱਧਰ ਸਾਡੇ ਪ੍ਰਾਹੁਣੇ ਖੜੇ ਆ। ਅੰਦਰ ਤੇ ਵੀ ਬਹੁਤ ਸੋਹਣਾ ਪੈਲਸ ਹੈ। ਖਾ ਰਹੇ ਸੀ ਤਾਂ ਕਿਹਦਾ ਮਹਿਕ ਦਾ ਹੈ।
ਕਿਸੇ ਦਾ ਕਿਸੇ ਦਾ।
ਚਲੋ ਜੀ, ਪਕੌੜੇ ਪਾ ਲਈਏ ਫਿਰ, ਦੂਜਾ ਗੇੜਾ ਲਾ ਕੇ ਆਈਏ।
ਹਾਂਜੀ, ਚਲੋ।
ਲਓ ਜੀ, ਛਕੀਏ ਪਕੌੜੇ।
ਹਮ।
ਸਰਬਜੀਤ ਦਾ ਟਿਸ਼ੂ ਪੇਪਰ ਮੰਗਾਇਆ ਮੈਂ, ਮੈਂ ਕਹਿੰਦਾ ਹੱਥ ਥੋੜ੍ਹਾ ਗਿੱਲਾ ਜਿਹਾ ਹੋ ਗਿਆ। ਲਓ ਜੀ, ਸਾਡੇ ਕੋਲ ਓਨਰ ਖੜੇ ਨੇ ਇਸ ਪੈਲਸ ਦੇ। ਬਹੁਤ ਸੋਹਣਾ ਤੁਹਾਡਾ ਪੈਲਸ ਆ ਜੀ। ਕਿਆ ਜੇ ਕਿਸੇ ਨੇ ਬੁੱਕ ਕਰਾਉਣਾ ਹੋਵੇ, ਕਿਆ ਨੰਬਰ ਹੈ ਤੁਹਾਡਾ?
ਜੀ ਬਾਨਵੇਂ ਇੱਕ ਸੌ ਸਤੱਤਰ ਚੁਰਾਨਵੇਂ ਪੰਜ ਸੌ ਅਠਾਸੀ ਜੀ, ਇਸ 'ਤੇ ਕੰਟੈਕਟ ਕਰੋ, ਤੁਹਾਨੂੰ ਵੱਧ ਤੋਂ ਵੱਧ ਕੰਸੈਸ਼ਨ ਔਰ ਕੰਮ ਏ ਕਲਾਸ ਮਿਲੂਗਾ ਜੀ।
ਠੀਕ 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 ਹੈ। ਹਾਂ ਹਾਂ ਹੂੰ ਹੂੰ ਹੂੰ। ਨਹੀਂ ਕੰਮ ਮੈਂ ਦੇਖਿਆ ਤੁਹਾਡਾ ਪੈ ਮੈਨੂੰ ਤਾਂ ਲੱਗੇ ਹੀ ਬਹੁਤ ਸੋਹਣਾ ਸਾਰਾ ਤੁਹਾਡਾ ਜੀ ਇਹ। ਹਾਂਜੀ ਹਾਂਜੀ।
ਔਰ ਬਹੁਤ ਵਧੀਆ ਇਹਨਾਂ ਦੀ ਜਿਹੜੀ ਮਿਲਣੀ ਆ ਔਰ ਡੀਲਿੰਗ ਬਹੁਤ ਵਧੀਆ ਹੈ, ਜੋ ਕਿਹਾ ਸੇਮ ਉਵੇਂ ਹੀ ਆ।
ਹੂੰ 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 ਹੂੰ। ਜੀ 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 ਜੀ।
ਹਾਂ, ਇਹ ਨਹੀਂ ਹੈ ਵੀ ਗੱਲ ਉਦੋਂ ਕੁਝ ਹੋਰ ਕਰ ਲਈ, ਬਾਅਦ ਦੇ ਵਿੱਚ ਕੁਝ ਹੋਰ ਹੈ।
ਹਾਂ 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 ਹਾਂ।
ਬੜਾ ਪਸੰਦ ਆਇਆ ਕੰਮ ਬਾਈ ਜੀ ਦਾ ਤੇ ਇਹਨਾਂ ਨੂੰ ਕੰਮ ਜਿੰਨਾ ਵੱਧ ਤੋਂ ਵੱਧ ਦੇ ਸਕਦੇ ਹੋ ਦਿਓ।
ਹੂੰ ਹੂੰ। ਦੋ ਭਾਈ ਬਾਹਰ ਤੇ ਇੱਧਰਲੇ ਜੇ ਨੇੜੇ ਤੇੜੇ। ਇਹ ਆਪਣਾ ਪੈ ਜਾਂਦਾ ਸੰਗਰੂਰ ਏਰੀਆ 'ਚ ਪੈ ਜਾਂਦਾ ਜੀ ਆਪਣਾ ਇਹ। ਸੰਗਰੂਰ, ਸੰਗਰੂਰ ਤੋਂ ਕਿੰਨੀ ਦੂਰ?
ਦਸ ਇਹ ਹੈਗਾ ਜੀ ਆਪਣਾ ਲੁਧਿਆਣਾ ਰੋਡ, ਧੂਰੀ ਰੋਡ ਜੀ, ਦਾ ਸਿਡਨੀ ਗ੍ਰੈਂਡ ਨਾਮ ਹੈ ਜੀ ਇਹਦਾ।
ਹਾਂ, ਧੂਰੀ ਰੋਡ ਤੇ। ਹਾਂ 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 ਹਾਂ। ਦਾ ਸਿਡਨੀ ਗ੍ਰੈਂਡ ਭਾਈ, ਬਹੁਤ ਸੋਹਣਾ ਜੀ, ਬਹੁਤ ਸੋਹਣਾ। ਸ਼ੁਕਰੀਆ ਵੀਰ ਜੀ ਬਹੁਤ ਬਹੁਤ ਜੀ।
ਓਕੇ ਵੀਰ, thank you ਜੀ।
ਹਾਂਜੀ। ਲਓ ਜੀ, ਵੀਰ ਜੀ ਹੁਣੀ ਮਿਲਣ ਆਏ ਹੋਏ ਨੇ ਭਾਈ, ਸਬਸਕ੍ਰਾਈਬਰ ਮਲਕੀਸੀ ਬਾਈ ਦੇ ਫੈਨ।
ਪਹਿਲਾਂ ਤੇਰੇ ਹੀ ਆ ਬਾਈ, ਸ਼ੁਰੂ ਚ ਤੇਰੇ ਆ, ਸ਼ੁਰੂ ਚ ਤੇਰੇ ਨੇ।
ਹਾਂ ਹਾਂ। ਲਓ ਭਾਈ, ਆਨੰਦ ਕਾਰਜ ਹੋ ਗਏ। ਜੀਜਾ ਜੀ ਆ ਗਏ ਨੇ ਉੱਧਰ। ਹੋ ਗਈਆਂ ਵਧਾਈਆਂ ਭਾਈ,
ਵਾਹ ਹੋ ਗਿਆ ਬਾਈ, ਕਰਾਤੇ ਆਨੰਦ।
ਬਹੁਤ ਬਹੁਤ ਵਧਾਈਆਂ। ਹੁਣ ਜੀ ਹੋ ਗਏ ਆਨੰਦ ਜੀ। ਚਲੋ ਠੀਕ ਹੈ ਜੀ, ਆ ਗਏ ਮੈਂ, ਸਾਰੇ ਆ ਗਏ।
ਮੈਨੂੰ ਤਾਂ ਬੜਾ ਸੋਹਣਾ ਲੱਗਾ ਕੁੰਡੇ ਕੁੰਡ ਕਰਿਆ ਪਿਆ ਨਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਵਧਾਈਆਂ ਹੋ ਗਈਆਂ।
ਸਾਨੂੰ ਬਾਤ ਜ਼ਿਆਦਾ ਮਾਮਿਆਂ ਨੂੰ ਜ਼ਿਆਦਾ।
ਆ ਜਾਓ ਵੀ, ਆ ਜਾਓ।
ਆ ਜਾ ਮੈਂ।
ਇੱਥੇ ਕਾ ਦਹੀਂ ਭੱਲਾ ਖਾ ਲਾਂਗੇ? ਦਹੀਂ ਭੱਲਾ ਨਹੀਂ ਯਾਰ, ਖਾ ਲਵਾਂ ਕਰਾਂ ਦੇਵਾਂ। ਲਾਈਏ ਫਿਰ ਗੋਲ ਗੱਪਿਆਂ ਦੀ ਝੱਟ।
ਇਹ ਵੀ ਦੇਖ ਲੈਂਦੇ ਆ।
ਬਾਈ ਇੱਕ ਆਹ ਦੇ, ਇੱਕ ਥੱਲੇ ਵਾਲੇ ਦਾ ਹੀ। ਉਸਤਾਦ, ਫਿਰ ਤਾਂ ਜਨਾਨੀ ਆ ਜਾਣੀ, ਬਾ ਭੀੜ ਲੱਗ ਜਾਣੀ ਤੇਰੇ ਕੋਲ। ਥੋੜ੍ਹਾ ਹੀ ਟਾਈਮ ਹੈ ਹੁਣ ਤਾਂ, ਤਿਆਰੀ ਆਉਣੀ ਵਾਲੀ ਬਸ। ਸ਼ੁਕਰੀਆ ਬਾਈ।
ਬਾਹਰ ਸਾਂਝੀ ਖਾ ਲਓ ਆ ਸਾਰੇ ਜਾਣੇ, ਸਾਂਝੀ ਕਰ ਲਓ।
ਇਹ ਸਾਂਝੀ ਖਾ ਲੈਂਦੇ ਹੈ ਨਾ। ਹਾਂ, ਹੁਣ ਟਿੱਕੀ ਦੀ ਵਾਰੀ ਆ ਗਈ ਹੈ। ਲਓ ਭਾਈ, ਆ ਗਈ ਬਰਾਤ। ਆ ਚੱਲਿਓ, ਚੱਲਿਓ, ਬਰਾਤ ਆ ਗਈ, ਬਰਾਤ ਆ ਗਈ, ਆ ਚੱਲਿਓ। ਦੇਖੀਏ, ਚਲੋ ਚਲੋ, ਬਰਾਤ ਦੇਖੀਏ।
ਦੂਜਾ ਬੰਦਾ।
ਆ ਜੀ ਆਈ ਦੇ ਦੀ।
ਹਾਂ ਹਾਂ, ਲੈ ਜਾ ਲੈ ਜਾ, ਕੋਈ ਗੱਲ ਨਾ। ਘੁਮਾ ਕੇ ਆਉਣਾ, ਡੱਸੀਆਂ ਪਿੱਛੇ ਕਰ ਦੇ। ਹਾਂ ਬਸ ਆਏਂ ਕਰ ਲੈ, ਡੱਸੀਆਂ ਪਿੱਛੇ ਕਰ ਲੈ ਆਪਣੇ ਕੰਨੀ। ਪਿੱਛੇ ਘੁੰਮ ਜਾਈਆਂ।
Welcome. ਕਰਨ ਫਲਾਈ ਕਰਨ। ਓਏ ਕੀ ਹੋ ਗਿਆ? ਪੱਗ ਬੰਨ ਕੇ ਨਹੀਂ ਆਇਆ ਹੈਗਾ? ਪੱਗ ਬੰਨ ਕੇ ਆਉਣੀ ਸੀ, ਪਟਕਾ ਬੰਨ ਕੇ ਆ ਗਿਆ। ਚੱਲ ਪਤੰਗ ਉਡਾਈਏ। ਹਾਂ, ਗੋਲੀਆਂ ਖੇਲੀਏ ਗੋਲੀਆਂ।
ਲੈ ਆ ਵਿੱਚ ਰਹਿ।
ਇਹਨੂੰ ਬਾਹਰ ਨੂੰ ਰੱਖ। ਬਟਨ ਲਾ ਲਾ, ਬਟਨ ਲੱਗਦੇ ਆ। ਢਿੱਡ ਤਾਂ ਨਹੀਂ ਬੜਾ ਹੋ ਗਿਆ?
ਹਾਂ ਹੋ ਗਿਆ। ਇਹ ਖੁੱਲਾ ਲਿਆ ਬਾਈ, ਪੰਜ ਚਾਰ ਵਿਆਹ ਦੇਖਣੇ ਨੇ ਕਿ ਹੋਰ ਹਲੇ।
ਹਾਂ,
ਕਿੰਨੇ ਸਾਲ ਆ? ਇੱਕ ਸਾਲ ਹੋਰ ਵਿਆਹ ਦੇਖਣੇ ਆ ਬਸ। ਪੰਜ ਸਾਲ।
ਚੱਲ ਬਰਾ- ਬਰਾਤ ਆ ਗਈ, ਅੰਦਰ ਐਂਟਰ ਹੋ ਗਈ। ਲਓ ਜੀ, ਸਾਡੇ ਘਰ ਦੇ ਸਾਰੇ ਇੱਧਰ ਬੈਠੇ ਆ, ਹਨੇਰੀਆਂ ਲਿਆਂਦੀਆਂ ਪਈਆਂ। ਇੱਧਰ ਸਾਡੀ ਪੱਪੋ ਬੈਠੀ ਹੈਂ। ਪੰਮੂ, ਲਓ ਭਾਈ, ਪ੍ਰਗਟ ਆ ਗਿਆ, ਪ੍ਰਗਟ, ਪ੍ਰਗਟ ਆ ਗਿਆ, ਪ੍ਰਗਟ। ਕੀ ਹਾਲ ਹੈ?
ਸਹੀ ਹੈ, ਤੁਸੀਂ ਦੱਸੋ ਭਾਜੀ।
ਹੋਰ ਠੀਕ ਹੈ? ਹੋਰ ਕਿੱਦਾਂ? ਵਧੀਆ,
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਆ ਮੈਨੂੰ ਵਿਆਹ ਬੜਾ ਘੈਂਟ ਲੱਗਿਆ ਇਹ ਔਰ ਪੈਲਸ ਨਹੀਂ, ਇੱਕ ਇਹ ਜਿਹੜਾ ਟ੍ਰੈਂਡ ਹੈ ਨਾ, ਆਰਕੈਸਟਰਾ ਵਾਲੀਆਂ ਬੰਦ ਕਰਤੀਆਂ, ਸਿਰਫ ਸਲੋ ਮਿਊਜ਼ਿਕ ਤੇ ਡੀਜੇ ਚੱਲਦੇ ਆ, ਨੱਚੋ।
ਪੈਲਸ ਹੀ ਵਧੀਆ। ਹਾਂ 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 ਨਹੀਂ, ਵਧੀਆ ਲੱਗਾ। ਮੈਂ ਓਨਰ ਨੂੰ ਹੀ ਮਿਲਿਆ ਇੱਥੇ, ਜਿਹੜਾ ਇੱਥੇ ਜਿਹੜਾ ਓਨਰ ਇਹਦਾ ਪੈਲਸ ਦਾ, ਬੜਾ ਘੈਂਟ ਬੰਦਾ।
ਇਹਨੂੰ ਠੀਕ ਹੈ,
ਕਹਿੰਦਾ ਅਸੀਂ ਨਾ ਆਪਣੇ ਬਲ ਤੇ ਲੱਖ ਡੇਢ ਲੱਖ ਦਾ ਸਮਾਨ ਅਸੀਂ ਉਲਟਾ ਹੈ ਨਹੀਂ, ਕਹਿੰਦਾ ਵਿੱਚ ਕੈਟਰਿੰਗ ਤੇ ਜਿਹੜਾ ਅਸੀਂ ਆਪ ਲਾਤਾ ਇੱਥੇ। ਕਿੱਦਾਂ ਲੱਗਾ ਵਿਆਹ? ਵਧੀਆ।
ਘੈਂਟ ਹੈ ਜੀ।
ਹਾਂ
ਇਹ ਵੀ ਉਰੇ ਪੰਜਾਬ 'ਚ ਹੀ ਦੇਖਣ ਨੂੰ ਮਿਲਦਾ ਹੈ, ਹੋਰ ਦੇਸ਼ਾਂ 'ਚ ਨਹੀਂ ਮਿਲਦਾ।
ਹਾਂ, ਇਹ ਹਾਂ ਰੌਣਕਾਂ, ਰੰਗ ਬਰੰਗੇ ਸਾਰੇ ਸੋਹਣੇ ਲੋਕ ਕੱਪੜੇ ਪਾਏ ਹੋਏ।
ਹੋਰ ਤਾਂ।
ਆਜੋ ਜੀ, ਆਹ ਜਗ੍ਹਾ ਬਿਲਕੁਲ ਫ੍ਰੀ ਕਰਨੀ ਆਪਾਂ, ਛੇਤੀ ਛੇਤੀ ਅੱਗੇ ਅੱਗੇ ਹੋ ਜਾਓ। ਹਾਂ, ਸਿਰਫ ਆਪਾਂ ਜੋੜੀ ਦੀ ਐਂਟਰੀ ਕਰਾਣੀ ਹੈ। ਹਾਂ, ਬਾਕੀ ਸਾਰੇ ਪਰਿਵਾਰ ਨੂੰ ਬੇਨਤੀ ਕਰਦਾ ਪਲੀਜ਼।
ਆਹ ਤੇ ਕਹਿੰਦੇ
ਕਪਲ ਦੀ ਐਂਟਰੀ ਵਾਸਤੇ ਜਗ੍ਹਾ ਬਿਲਕੁਲ ਹੀ ਖਾਲੀ ਕਰ ਦੇਣੀ ਹੈ। ਹਾਂ, ਸਟੇਜ ਬਿਲਕੁਲ ਹੀ ਕਲੀਅਰ ਚਾਹੂੰਗਾ ਮੈਂ,
ਲਓ ਜੀ, ਧੂਆਂ ਜਿਹਾ ਕੱਢੂਗੇ ਇੱਥੇ ਭਾਫ ਜੀ। ਤਿਆਰੀ ਕਰੋ ਬਾਈ ਛੇਤੀ, ਅਸੀਂ ਥੱਕ ਗਏ। ਪਾ ਦੋ, ਪਾ ਦੋ, ਪਾ ਦੋ।
ਕਿਉਂਕਿ ਜਿਹੜੀ ਖੁਸ਼ੀਆਂ ਦਾ ਅੱਜ ਆਪਾਂ ਆਨੰਦ ਮਾਣਨ ਲਈ ਪਹੁੰਚੇ ਆ, ਤਾਂ ਦੋਨਾਂ ਪਰਿਵਾਰਾਂ ਨੂੰ ਇੱਕ ਵਾਰ ਫਿਰ ਢੇਰ ਸਾਰੀਆਂ ਮੁਬਾਰਕਾਂ, ਅਹ ਸਮੂਹ ਮਾਨ ਪਰਿਵਾਰ ਨੂੰ ਤੇ ਸਮੂਹ ਕੁੜੀ ਵਾਲੇ ਪਰਿਵਾਰ ਨੂੰ। ਸੋ ਪਿਆਰੀ ਜਿਹੀ ਜੋੜੀ ਦੀ ਐਂਟਰੀ ਕਰਾਉਂਦੇ ਹੋਏ ਤੇ ਪਿਆਰੇ ਜਿਹੇ ਡੀਜੇ ਦੇ ਨਾਲ, ਤਾਂ ਰਿਦਮ ਡੀਜੇ ਪਲੇ ਕਰਤੇ ਹੈ।
ਲਓ ਜੀ, ਸਾਡੇ ਘਰ ਦੇ ਪੈਸੇ ਪਾਉਣ ਲੱਗੇ ਹੁਣ। ਹੇ ਹੇ ਹੇ,
ਆਪਾਂ ਵੀ ਆ ਜਾਓ।
ਤੂੰ ਚੱਲ, ਚਲੋ ਚਲੋ, ਨਾਲੇ ਚਲੋ। ਲਓ ਜੀ, ਸਾਡੀ ਫੈਮਿਲੀ ਚੱਲੀ ਹੁਣ ਸ਼ਗਨ ਪਾਉਣ ਜੋੜੀ ਨੂੰ। ਚਲੋ ਬਾਈ, ਚਲੋ ਚਲੋ ਚਲੋ।
ਗੁਰਤੇਜ ਸਿੰਘ ਜੀ ਮਹਾਲ ਤੇ ਮਾਸਟਰ ਜੀ ਰਜਿੰਦਰ ਸਿੰਘ ਜੀ ਕੇਂਦਰ, ਮਾਸਟਰ ਜੀ ਹਰਮੇਲ ਸਿੰਘ ਜੀ, ਸੋ ਇਹਨਾਂ ਨੂੰ ਜੀ ਆਇਆਂ ਆਖਦੇ ਆ।
ਲੈ ਭਾਈ, ਮੁੰਡੇ ਮਿਲਣ ਆਇਆ ਐਸ ਬੀ I bank ਤੋਂ, ਮੁੰਡੇ ਜੌਬ ਕਰਦੇ, ਸੰਗਰੂਰ ਤੋਂ ਆਇਆ। ਸ਼ੁਕਰੀਆ ਤੁਹਾਡਾ, ਧੰਨਵਾਦ, ਬਹੁਤ ਬਹੁਤ ਧੰਨਵਾਦ। ਓਕੇ ਵੀਰੇ, ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਸਤਿਕਾਰ ਦੇਣ ਵਾਸਤੇ।
ਤੁਹਾਡੇ ਘਰ ਸਵੇਰੇ ਰੋਜ਼ ਲਾਈਵ ਦੇਖ ਕੇ ਆਇਆ ਤੁਹਾਡਾ।
ਅੱਛਾ, ਠੀਕ ਹੈ, ਠੀਕ ਹੈ, ਬਹੁਤ ਬਹੁਤ ਪਿਆਰ ਆ।
ਲਾਈਟ ਵੀ ਭੱਜ ਗਈ ਨਾ ਤੇ ਡੀਜੇ ਬੰਦ ਹੋ ਗਿਆ।
ਹਾਂ, ਉਂਗਲੀ ਦੇ ਦੇ ਮੇਰੀ ਵਿੱਚ, ਦਈ ਉਂਗਲੀ,
ਹਾਏ ਹਾਏ, ਉਹ ਹਰਜੀਤ ਰਾਈ।
ਉਂਗਲੀ ਦੇ ਵਿੱਚ, ਦੇ ਉਂਗਲੀ।
ਚਲੋ ਫਿਰ ਮੋੜੋ ਗੱਡੀਆਂ।
ਸਾਰਾ ਪਤਾ ਤੈਨੂੰ, ਉਂਗਲੀ ਦੇ ਵਿੱਚ, ਤੂੰ ਰੱਖੀ ਉਂਗਲੀ। ਚੱਲ ਦੇ ਫਿਰ ਉਂਗਲੀ ਅੱਜ।
ਹਾਂ ਹਾਂ, ਮੋੜੋ ਗੱਡੀ ਨਾ ਦੇ ਦੂਗਾ, ਫਿਰ ਕੰਮ ਬਾਜੂ, ਕਿਆ ਫਾਇਦਾ।
ਨਾ
ਧੁੱਪ ਚ ਵੀ ਖੜਾ ਤੇ।
ਹੂੰ ਉਹਨਾਂ ਡੈਡੀ ਕਾਹਦੇ ਲਾਤਾ ਡੈਡੀ ਬੜ ਦੇ ਇੱਕ ਮਿੰਟ। ਚਲੋ ਆਜੋ, ਗੱਡੀ ਮੋੜਨ ਲੱਗੇ, ਉਹਦਾ ਹਿਸਾਬ ਤਾਂ ਹੋ ਰਿਹਾ ਉਧਰ, ਉਸ ਹਿਸਾਬ ਤਾਂ ਹੋ ਰਿਹਾ। ਕਿਹਦੇ ਪੈਸੇ ਕਿਹਦੇ ਦੇਣੇ ਆ?
ਹਾਂ, ਉਹ ਤਾਂ ਹੈ ਹੀ ਆ ਫਿਰ।
ਉਧਰ ਮੈਂ ਕਿਹਾ ਲੰਘਿਆ ਡੈਡੀ
ਮੈਂ ਕਹਿੰਦੀ ਆਪਾਂ ਤਾਂ ਸ਼ਾਮਾਂ ਚ ਨੂੰ ਹੋ ਜਾਂਦਾ।
ਨਾ ਰਹਿਣ ਦੇ, ਮੈਂ ਕਿਹਾ ਮੋੜ ਲਿਆਉਣਾ। ਕਿੱਥੇ ਮੈਂ ਕਹਿੰਦਾ ਇੱਧਰ, ਮੈਂ ਕਿਹਾ ਇੱਧਰ ਪਾਸੇ, ਦੂਜੇ ਪਾਸੇ ਮੋੜ ਕੇ ਲਿਆਉਣ ਲੱਗੇ ਜੀ। ਮੋੜ ਲੈ ਜਾ ਕੇ ਅੱਗੇ, ਮੋੜ ਲੈ, ਮੋੜ ਲੈ ਜਾ ਕੇ, ਮੁੜ ਜਾਣੀ ਅੱਗੇ, ਉਸ ਅੱਗੇ ਪਾਰਕਿੰਗ ਹੈ ਸਿੱਧੀ।
ਉਹ ਬੈਕ ਹੋ ਜਾ, ਬੈਕ ਹੋ ਜਾ, ਬੈਕ।
ਟੱਕ ਲਗਾਉਣ ਲੱਗੇ ਦਾ। ਜਾ ਜਾ, ਲੰਘ ਜਾ, ਲੰਘ ਜਾ, ਲੰਘ ਜਾ।
ਚਲੋ ਪਹਿਲਾਂ ਆ ਜੀ ਸਰ ਜੀ।
ਅੱਗੇ ਕਰਾਉਣੀ ਆ।
ਮੈਂ ਕਿਹਾ ਏਸੀ ਲਾ ਲਾ, ਇਹਨੂੰ ਪਿੱਛੇ ਕਰ, ਅੱਗੇ ਕਰਾ ਦੇ, ਇਹਨੂੰ ਪਿੱਛੇ ਕਰ, ਗੱਡੀ ਬੈਠਣ ਦੇ, ਪਿੱਛੇ ਕਰ ਇਹਨੂੰ।
ਗੱਡੀ ਅੱਗੇ ਕਰਾਉਣੀ ਸੀ।
ਆ ਜਾਓ।
ਲਿਆ, ਕਹਿੰਦੇ ਹੈਗੀ ਹੈ।
ਪਿੱਛੇ ਕਰਾ ਦੇ, ਬਹਿ ਗਏ ਡੈਡੀ।
ਕਹਿੰਦੀ ਹੈਗੀ ਹੈ ਜਗ੍ਹਾ।
ਨਹੀਂ ਚੱਲਦੇ ਆ। ਮੈਂ ਕਿਹਾ ਏਸੀ ਕਰ ਲਾ ਲਾ ਯਾਰ।
ਲਾਉਂਦੇ ਲਾਉਂਦੇ ਲਾਉਂਦੇ
ਲਾਇਆ ਤਾਂ ਪਿਆ।
ਥੋੜੀ ਜਿਹੀ ਜ਼ਿਆਦਾ ਤਵੀ ਵੀ ਹੈ ਨਾ ਗੱਡੀ, ਧੁੱਪ 'ਚ ਖੜੀ ਤੀ। ਚੱਲ ਕਹਿੰਦਾ ਸਿੱਧੀ ਲਿਆ, ਸਿੱਧੀ ਲੈ ਜਾ।
ਨਹੀਂ ਆਏ।
ਸਤਿ ਸ਼੍ਰੀ ਅਕਾਲ।
ਤੋਂ ਪਹਿਲੇ ਪਿਆਰਾ ਜਿਹਾ ਵੀਡੀਓ
ਉਧਰ ਵੀਰ।
ਹੂੰ ਚਲੇ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਤੁਹਾਡੇ ਉਸ ਤੋਂ ਬਾਅਦ ਰਿਦਮ ਡੀਜੇ ਦੇ ਨਾਲ, ਗੀਤ ਦੇ ਨਾਲ
ਇਹ ਸਾਡਾ ਵਿਆਹ ਹੈ ਬਸ, ਹੁਣ ਚੱਲੇ ਘਰ ਨੂੰ ਬਸ।
ਤੇ ਸਪੈਸ਼ਲ ਕੈਨੇਡਾ ਵਾਲੇ ਵੀਰ
ਨਹੀਂ, ਆਪਾਂ ਨਾ ਦੂਰ ਵੀ ਹੈ, ਚਾਰ ਵੱਜ ਗਏ, ਸਾਢੇ ਛੇ ਹੋ ਜਾਣੇ ਪਹੁੰਚਦੇ ਨੂੰ।
ਹੂੰ ਹੂੰ
ਦੋਨਾਂ ਫੈਮਿਲੀ ਮੈਂਬਰ ਨਾਲ ਅੱਜ ਖੁਸ਼ੀਆਂ।
ਪੈਲਸ ਬਹੁਤ ਵਧੀਆ ਦਾ।
ਹੂੰ ਹੂੰ ਬਸ ਠੀਕ ਹੈ, ਠੀਕ ਹੈ। ਚਾਬੀ
ਚਾਬੀ ਲੈ ਲਈ।
ਲੈ ਲਈ। ਨਿਗਾਹ ਰੱਖੀ ਤਾਂ ਮਾਂ ਹੈਰਾਨ ਕਰਿਆ ਤਾਂ ਮੈਨੇ ਅੱਜ ਤਾਂ ਅੱਧੇ ਦਿਨ ਤੋਂ ਲੰਘ ਗਿਆ ਤਾ ਅੱਜ।
ਅੱਛਾ, ਉੱਪਰ ਤਾਂ ਕਰਿਆ ਹੀ ਨਹੀਂ ਕੁਛ ਉਹਨਾਂ ਨੇ
ਹੂੰ ਤਾਂ ਮੱਲਾ ਕਰਦੇ ਅੱਧੀ ਧੜੀ। ਚੱਲ ਦੇਖਦੇ ਜਾ ਕੇ, ਮੈਂ ਰਹਿਣ ਦੇ ਹੁਣ ਬਾਅਦ ਚ ਦੇਖਦੇ ਹਾਂ।
ਅੱਜ ਤਾਂ ਕੁਛ ਵੀ ਨਹੀਂ ਕਰਿਆ।
ਮੈਨੂੰ ਫੋਨ ਆਇਆ ਤਾਂ ਬਾਈ ਪੁਲਿਸ ਸਿਕਿਉਰਿਟੀ ਰੱਖਦੇ ਨੇ।
ਹਾਂ
ਲਓ ਜੀ, ਆ ਮਹਿਕ ਵਾਲਾ ਕਮਰਾ ਵੀ ਹੋ ਗਿਆ, ਦੇਖੋ ਤਾਂ।
ਹਾਂਜੀ, ਵਧੀਆ।
ਬੰਦ ਹੁਣ ਇੱਥੇ ਤੇ ਐਂਟਰੀ ਬੰਦ,
ਹੂੰ
ਸਭ ਦੀ ਐਂਟਰੀ ਬੰਦ ਇੱਥੇ ਤੇ।
ਇੱਥੇ ਤਾਂ ਹੀ ਉਹ ਲਾਤੀ।
ਨਹੀਂ, ਸਭ ਦੀ ਐਂਟਰੀ ਬੰਦ ਜਦ ਤੱਕ ਆਹ ਆਪਣਾ ਆਪਣਾ ਪੇਪਰ ਨਹੀਂ ਲਾ ਦਿੰਦੇ ਉੱਪਰ ਆਪਾਂ, ਜਦ ਤੱਕ ਕੋਈ ਨਹੀਂ ਮੰਦਰ ਅੰਦਰ ਜਾਊਗਾ।
ਹੂੰ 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 ਹੂੰ
ਆ ਰਹਿ ਗਈ ਦੋ ਪਈਆਂ ਇਹ।
ਟਾਇਲਾਂ ਦੋ ਆ, ਦੋ ਪਈਆਂ।
ਮੈਂ ਕਹਾਂ
ਹਾਂ,
ਐਂਡਾ ਲਾ ਤਾ।
ਮੈਂ ਕਿਹਾ ਦੂਜੇ ਨੇ ਕੁਛ ਨਹੀਂ ਕਰਿਆ ਅੱਜ ਹੈ। ਮਿਸਤਰੀਆਂ ਦਿਹਾੜੀ ਨਹੀਂ ਦੇਣੀ ਫਿਰ ਜੇ ਨਹੀਂ ਕੁਛ ਕਰਿਆ।
ਉਹ ਕੁਛ ਨਹੀਂ, ਉਹ ਦੇਖਦਾ ਸੀ ਉੱਪਰ ਜਾ, ਮੈਂ ਦੇਖਦਾ ਹੁਣ।
ਕੁਛ ਵੀ ਨਹੀਂ ਕਰਿਆ ਕਹਿੰਦਾ।
ਉਹ ਮੈਂ ਦੇਖਦਾ ਜਾ ਕੇ,
ਮੈਂ ਪੇਟੀ ਚੋਂ ਹੀ ਦੇਖ ਲਿਆ ਵੀ ਉੱਪਰ ਕੁਛ ਨਹੀਂ ਕਰਿਆ ਵਿਚਾਰਾ।
ਉਹ ਮੈਂ ਦੇਖਦਾ ਜਾ ਕੇ ਕੁਛ ਵੀ ਤਾਂ ਕਿਤੇ।
ਫਰੰਟ ਦਾ ਕੰਮ ਤਾਂ ਛੱਡਿਆ ਨਹੀਂ ਨਾ।
ਹਾਂ, ਫਰੰਟ ਕਰਿਆ ਹੀ ਨਹੀਂ। ਕਹਿੰਦਾ ਨਾ ਕਿਸੇ ਨੂੰ ਕੁਛ ਨਹੀਂ ਮਿਲਣਾ, ਦਿਹਾੜੀ ਲਾਉਣੀ ਆ ਬੇਸ਼ੱਕ ਕਰੀ ਜਾਓ, ਪਰ ਅਸੀਂ ਨਹੀਂ ਦੇਣੀ ਦਿਹਾੜੀ।
ਹਾਂ, ਉਸ ਬੰਦੇ ਨੇ ਜਿਹੜਾ ਅੱਜ ਟਾਈਲਾਂ ਵਾਲੇ, ਅੱਜ ਜਿਹੜਾ ਟਾਈਲਾਂ ਵਾਲਾ ਬੰਦਾ, ਇਹਨੇ ਕਿਆ ਕਰਿਆ ਅੱਜ?
ਆਹ ਤਾਂ ਲਾਈ ਨਹੀਂ। ਹੂੰ
ਟਾਈਲਾਂ ਵਾਲੇ ਬੰਦੇ ਨੇ ਕਿਆ ਕਰਿਆ ਅੱਜ? ਮੈਂ ਦੇਖੀ ਮੜੇ ਟਾਈਲਾਂ ਵਾਲੇ ਨਾਲ
ਟੈਲਾਂ ਨੇ ਤਾਂ ਠੇਕਾ
ਆ ਕਰਿਆ ਉਹਨਾਂ ਨੇ।
ਆ ਨਹੀਂ ਲਾਈ, ਆ ਨਹੀਂ ਲਾਈ
ਸਿਰਫ ਇੰਨਾ ਕਰਿਆ ਇੱਕ ਦਿਨ ਦੇ ਵਿੱਚ ਦੋ ਦਿਹਾੜੀ ਉਹਦੇ ਨਾਲ।
ਉਹ ਤਾਂ ਆਪਾਂ ਨੂੰ ਵੀ ਜਿਹੜਾ ਮਰਜ਼ੀ ਕਰ ਦੂ।
ਭਾਵੇਂ ਇਹ ਇਹ ਵੀ ਦੇਖ ਲੈ ਫਿਰ, ਇਹ ਬਰੀਕੀ ਟਾਈਮ ਨੂੰ ਕੰਮ ਲੱਗਦਾ ਹੁੰਦਾ। ਮੈਂ ਕਿਹਾ
ਇਹਨੇ ਆ ਤੇ ਆ ਵੀ ਫਟ ਆ ਵੀ ਲਾਈ ਹੈ।
ਨਹੀਂ ਕਹਿੰਦਾ ਕਿੰਨੇ ਦਿਹਾੜੀ ਆਊ, ਕਹਿੰਦਾ ਆਪਣੇ ਖਾਲੀ ਆਇਆ ਹੋਵੇ।
ਪਰ ਦੇਖਦੇ ਵੀ ਦੋ ਤਾਂ ਪੁੱਛਣੀ ਤੇ।
ਹਾਂ, ਆਪਾਂ ਨੂੰ ਕੀ ਪਤਾ।
ਚਲ ਆਪਾਂ ਨੂੰ ਆਪਣੇ ਦੇਣੀ ਆ ਤਾਂ।
ਚੱਲ ਠੀਕ, ਚਲੋ ਉੱਪਰ ਦੇਖੋ ਕਿਹੜਾ ਕਿਆ ਕਰਿਆ ਫਿਰ। ਵੱਡੇ ਕਿੱਡਾ ਮੁੰਡਾ। ਚਲੋ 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 ਚਲੋ।
ਚਲੋ ਚਲੋ।
ਕਿਹੜੀ
ਹਾਂ, ਕਿਹੜੀ ਕਰਕੇ
ਕਰ ਗਏ ਸਾਰੀ।
ਪਿਛਲੀ ਪ- ਪਰਲੇ ਪਾਸੇ ਕੰਧ ਕਰਕੇ ਗਏ ਆ ਉਹ।
ਦੇਖਣ
ਠੀਕ ਹੈ ਫਿਰ ਤਾਂ।
ਮੈਂ ਕੈਮਰੇ ਚੈੱਕ ਕਰਦਾ ਰਿਹਾ, ਤੁਸੀਂ ਤਾਂ ਵਿਆਹ 'ਚ ਭੰਗੜੇ ਪਾਉਂਦੇ ਤੇ।
ਤੁਸੀਂ ਦਾਰੂ ਪੀਂਦੇ ਤੇ।
ਹੈਂ?
ਕੁਛ ਨਹੀਂ ਕਰਿਆ ਸਾਰੀ ਦਿਹਾੜੀ ਚ।
ਵਾਹ ਠੀਕ।
ਆ ਕਰਤਾ ਕੀ ਯਾਰ, ਪੈੜ ਸੌਖੀ ਹੁੰਦੀ ਉਹਦੇ, ਪੈੜ ਵੀ ਤਾਂ ਦੇਖੋ।
ਸਾਰੀ ਕੰਧ ਕਰੀ ਆ ਉਹਨਾਂ ਨੇ।
ਅਰੇ ਰੇਤੇ ਪਰ ਪੈਰ ਮਾਰੇ, ਮੇਰੇ ਰੇਤੇ ਪਰ ਪੈਰ ਵੱਜਿਆ। ਦੇਖਿਆ, ਮੈਂ ਕਿਹਾ ਨਹੀਂ।
ਰੇਤਾ ਗਿਰ ਗਿਆ।
ਹੂੰ।
ਚਲੋ ਹੁਣ ਠੀਕ ਆ। ਪਹਿਲੇ ਉਹ ਪਤਾ ਕਿਆ, ਕੱਲ ਉਹਨਾਂ ਨੇ ਸਾਰੀ ਕੰਧ ਉਹ ਪਰਲੇ ਪਾਸੇ ਵਾਲੀ ਕੀਤੀ ਆ।
ਅੱਜ
ਹਾਂ, ਚਲੋ ਆ ਜਾਓ।
ਕੱਲ ਬਿਜਲੀ ਦਾ ਕੰਮ ਪਿਆ ਨਾ ਉਹਦੇ ਥੋੜਾ ਜਿਹਾ।
ਆ ਦੇਖਿਓ ਬਿਜਲੀ ਉਹਨੇ ਕੀ ਕਰਿਆ।
ਅੱਜ ਆਇਆ ਤਾਂ ਪਲੰਬਰ ਆਇਆ ਹੋ ਤਾਂ ਅੱਜ ਯਾਰ। ਹੈਂ?
ਉਹ ਤਾਂ ਕਰ ਗਿਆ ਸਾਰਾ ਕੁਝ ਸੈੱਟ,
ਨਹੀਂ ਨਹੀਂ, ਪਲੰਬਰ ਆ ਕੇ ਆਇਆ ਹੋਇਆ ਤਾਂ ਅੱਜ। ਅੱਜ ਮੈਨੂੰ ਫੋਨ ਨਹੀਂ ਨਹੀਂ ਨਹੀਂ, ਉਹ ਦੋ ਪੌਣੇ ਟੁੱਟੀ ਆ।
ਸੈੱਟ ਕਰ ਗਿਆ। ਇਹ ਇੱਥੇ ਬ- ਟੂਟੀਆਂ ਫਾਲਤੂ ਕਿਹਨੇ ਲਵਾਈਆਂ ਇੰਨੀਆਂ?
ਕਿਹੜੀਆਂ?
ਇੱਕ ਟੂਟੀ ਨਹੀਂ ਤੇ ਕਿਹਾ ਉਰੇ।
ਉਹ ਤਾਂ ਲੱਗਣ ਜਿੱਦਾਂ ਲੱਗਣ ਥੱਲੇ ਤਾਂ ਲੱਗਣੀ ਸਾਰਾ ਸਾਰਾ ਹਿਸਾਬ ਕਿਤਾਬ।
ਆਹ ਕਹਿੰਦੇ ਤੇ ਉਰੇ ਲਾਉਣੇ ਕਹਿੰਦੇ ਤੇ
ਕੋਈ ਨਹੀਂ, ਠੀਕ ਹੈ। ਕਿਹੜੀ ਚੀਜ਼?
ਉਹ ਲੈਟਰਿੰਗ ਵਾਲਾ
ਕਿੱਥੇ? ਇੱਥੇ ਲਾਉਣ ਨੂੰ ਸਾਹਮਣੇ।
ਇੱਥੇ ਲਾਉਣੇ ਨੂੰ ਕਹਿੰਦੇ ਤੇ।
ਆਏ ਕਿਹਾ ਮੈਂ ਕਿਹਾ ਉਹਨਾਂ ਨੇ ਕਹਿੰਦੇ ਮਾਸੜ ਘਰ ਕੇ ਨੂੰ ਮੂੰਹ ਕਰਿਓ ਇੱਧਰ ਨੂੰ ਕਹਿੰਦਾ ਤਾਂ ਮੈਂ ਸੁਣਿਆ।
ਬਸ ਠੀਕ ਆ।
ਮਾਸੜ ਦੇ ਘਰ ਕੀ ਇਹਨੂੰ ਮੂੰਹ ਗਿਆ, ਉਹ ਕਹਿੰਦੇ ਉਹ ਕਹਿੰਦੇ ਇੱਧਰ ਨੂੰ ਰੱਖਣਾ, ਇੱਧਰ ਬਾਟਾ ਬਣਾਉਣਾ, ਕਹਿੰਦੇ ਜਗ੍ਹਾ ਰੱਖਣੀ।
ਚਲ ਕੋਈ ਨਾ, ਆ ਜਾਣ ਦੇ, ਕੱਲ੍ਹ ਨੂੰ ਕਰ ਲੈਂਦੇ ਗੱਲਬਾਤ।
ਮੈਂ ਹੁਣ ਤਾਂ ਪੈ ਗਏ
ਚਲੋ ਕੋਈ ਨਹੀਂ।
ਪੱਟ ਪਟਾਈਏ ਕਰੀ ਜਾਣੇ ਨੇ। ਉਹ ਤਾਂ ਉਹਨਾਂ ਨੂੰ ਪਹਿਲਾਂ ਪੁੱਛਣਾ ਚਾਹੀਦਾ ਤਾ।
ਚਲੋ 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 ਬਸ।
ਸ਼ੈਂਕ ਨਹੀਂ ਲਾਉਣੀ ਉੱਥੇ ਸ਼ੈਂਕ 'ਚ।
ਹਾਂ ਹਾਂ, ਸਹੀ ਲਾ ਦਾਂਗੇ, ਲਾ ਦਾਂਗੇ। ਉੱਥੇ ਨਾ ਹੁਣ ਟੱਪ ਲੱਗਣਾ ਸੂੰਜੇ ਵਿੱਚ।
ਉਹ ਕਿਹੜੇ ਟੱਪ ਲਾਉਣਾ ਤੁਸੀਂ ਉੱਥੇ?
ਲਾਉ ਲਾਵਾਂਗੇ, ਦਿਖਾਊਂਗਾ ਤੈਨੂੰ ਮੈਂ।
ਨਹੀਂ ਲਾਉਣਾ ਹੈਗਾ,
ਜਕੂਜੀ ਲਾਉਣਾ, ਜਕੂਜੀ।
ਕੋਈ ਚੀਜ਼ ਨਹੀਂ ਲਾਉਣੀ ਉਰੇ।
ਚਲੋ ਕੋਈ ਨੀ। ਠੀਕ ਆ ਜੀ, ਬਸ।
ਉਈਓ ਕਰੀ ਜਾਂਦੇ ਆ।
ਲਓ ਜੀ, ਤੁਸੀਂ ਸਾਰਾ ਵਿਆਹ ਦੇਖ ਲਿਆ ਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ। ਆਰਤੀ ਚੱਲਦੀ ਆ ਦਰਬਾਰ ਸਾਹਿਬ ਤੋਂ ਤੇ ਪਿੱਛੇ ਸਾਰੇ ਹੁਣ ਕੱਪੜੇ ਕੁਪੜੇ ਖੋਲ ਕੇ ਦੂਜੇ ਆਪਣੇ ਨੋਰਮਲ ਵਰਦੀ ਵਿੱਚ ਆ ਗਏ। ਧੰਨਵਾਦ ਜੀ। ਤੇ ਕੱਲ੍ਹ ਨੂੰ ਫਿਰ ਘਰ ਦੇ ਵਿੱਚ ਹੁਣ ਘਰ ਦਾ ਰੌਲਾ ਪਿਆ ਹੋਇਆ, ਉਹ ਬੰਦੇ ਨੇ ਕੰਮ ਘੱਟ ਕਰਿਆ, ਉਹ ਬੰਦੇ ਨੇ ਜ਼ਿਆਦਾ ਕੰਮ ਕੀਤਾ। ਕੱਲ੍ਹ ਨੂੰ ਦੇਖਾਂਗੇ ਹੁਣ ਬਰੀਕੀ ਨਾਲ।
ਹੈ ਤਾਂ ਇੱਕ ਸੌ ਕਿੰਨੇ ਕਿਲੋਮੀਟਰ ਮੈਡਮ ਜੀ ਇੱਥੇ ਤੋਂ? ਇੱਕ ਸੌ ਵੀਹ ਕਿਲੋਮੀਟਰ ਹੈ। ਇੱਕ ਸੌ ਵੀਹ ਕਿਲੋਮੀਟਰ ਢਾਈ ਘੰਟੇ ਲੱਗ ਜਾਂਦੇ ਆ।
ਪਰਸ ਤਾਂ ਕੱਢਿਆ ਨੀ ਗਾ।
ਵਿੱਚ ਟ੍ਰੈਫਿਕ ਥੋੜ੍ਹਾ ਪਿੰਡਾਂ ਪਿੰਡਾਂ ਗੱਡੀ ਵੜਨੀ ਪੈਂਦੀ, ਤਾਂ ਕਰਕੇ ਟਾਈਮ ਲੱਗ ਜਾਂਦਾ। ਜੇ ਸਿੱਧਾ ਰੋਡ 'ਤੇ, ਜਿੱਦਾਂ ਹੁਣ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਤੇ ਸਿੱਧੇ ਸਿੱਧੇ ਜਾ ਕੇ ਸਿੱਧੇ ਸਿੱਧੇ ਉਤਰ ਜਾਂਦੇ ਹਾਂ।
ਕਿਤੇ ਦੋ ਹਜ਼ਾਰ ਰੁਪਏ ਕੱਢ।
ਚਲੋ ਜੀ, ਧੰਨਵਾਦ ਜੀ।